NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇਸਤਰੀ ਜਾਗਰਤੀ ਮੰਚ ਨਵਾਂਸ਼ਹਿਰ ਵੱਲੋਂ ਬੀਬੀ ਗੁਰਬਖਸ਼ ਕੌਰ ਸੰਘਾ ਦੀ ਅਗਵਾਈ ਦੇ ਹੇਠ ਕਿਸਾਨਾਂ ਦੇ ਹਿੱਤ ਵਿੱਚ ਚੰਡੀਗੜ੍ਹ ਰੋਡ ਨਵਾਂਸ਼ਹਿਰ ਦੇ ਰਿਲਾਇੰਸ ਸਮਾਰਟ ਸੁਪਰ ਸਟੋਰ ਦੇ ਬਾਹਰ ਰੋਸ ਧਰਨਾ ਦੇਣ ਉਪਰੰਤ ਸ਼ਹਿਰ ਦੀਆਂ ਵੱਖ-ਵੱਖ ਸੜਕਾਂ, ਬਾਜ਼ਾਰਾਂ ਅਤੇ ਚੌਂਕਾਂ ਵਿੱਚ ਸਰਕਾਰ ਦੀਆਂ ਕਿਸਾਨ ਮਜ਼ਦੂਰ ਮਾਰੂ ਨੀਤੀਆਂ ਖਿਲਾਫ ਰੋਸ ਮਾਰਚ ਕੀਤਾ। ਪੱਤਰਕਾਰ ਪਰਦੇਸੀ ਅਤੇ ਕੁਲਵਿੰਦਰ ਸੋਨੂ ਦੀ ਰਿਪੋਰਟ, ਨਵਾਂਸ਼ਹਿਰ।
ਕਰੋ, ਰੱਦ ਕਰੋ, ਰੱਦ ਕਰੋ। ਖੇਤੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਦਿੱਲੀ ਚੋਂ ਬੀਐਸਐਫ ਵਾਪਸ ਲਓ। ਕਿਸਾਨਾਂ ਤੇ ਲਾਈ ਬੀਐਸਐਫ ਵਾਪਸ ਲਓ। ਬੀਜੇਪੀ ਵਾਲਿਓ ਅਸਤੀਫਾ ਦਿਓ। ਆਰਐਸਐਸ ਵਾਲਿਓ ਅਸਤੀਫਾ ਦਿਓ। ਇੱਕ
ਸਾਡੇ ਪੰਜਾਬ ਦਾ ਇਤਿਹਾਸ ਹੈ, ਪਹਿਲਾਂ ਤੋਂ ਹੀ ਗੁਰੂ ਸਾਹਿਬਾਂ ਨੇ ਇਹ ਲੋਕਾਂ ਨੂੰ ਬਹੁਤ ਦਲੇਰ ਤੇ ਹਿੰਮਤੀ ਬ- ਬਣਾਇਆ ਹੋਇਆ। ਜ਼ਬਰ ਜ਼ੁਲਮ ਦੇ ਖਿਲਾਫ ਲੜਨੇ ਵਾਲੇ ਇਹ ਲੋਕ ਨੇ ਤੇ ਕਦੇ ਪਿੱਛੇ ਨਹੀਂ ਹਟਦੇ ਹੁੰਦੇ।
ਕਿ ਆਪਣੇ ਬੱਚਿਆਂ ਨੂੰ ਇਹ ਦੱਸਣ ਕਿ ਇਹ ਜਿਹੜੇ ਲੋਕ ਆ, ਇਹ ਸਾਡੇ ਜਿਹੜੇ ਹਮਾਇਤ 'ਚ ਨਹੀਂ ਹੈਗੇ, ਜਿਨ੍ਹਾਂ ਨੂੰ ਅਸੀਂ ਆਪਣੇ ਆਰਟਿਸਟ ਕਹਿੰਦੇ ਹਾਂ, ਆਪਣੇ ਹੀਰੋ ਕਹਿੰਦੇ ਹਾਂ, ਇਹ ਸਾਡੇ ਹੀਰੋ ਨਹੀਂ ਹੈਗੇ। ਹੁਣ ਤੁਸੀਂ ਆ ਦੇਖਿਆ ਹੋਣਾ ਕਿ ਕੰਗਣਾ ਰਣਾਵਤ ਨੇ ਕਿੰਨਾ ਘਟੀਆ ਬਿਆਨ ਦਿੱਤਾ ਹੈਗਾ ਆ। ਕਹਿ ਰਹੀ ਹੈ ਕਿ ਜਿਹੜੀਆਂ ਬੀਬੀਆਂ ਉੱਥੇ ਧਰਨੇ ਤੇ ਸ਼ਹੀਨ ਬਾਗ 'ਚ ਵੀ ਸੀਏਏ ਦੇ ਵਿਰੋਧ ਵਿੱਚ ਬੈਠੀਆਂ ਸੀਗੀਆਂ ਤੇ ਜਿਹੜੀਆਂ ਹੁਣ ਜਿਹੜੀਆਂ ਜਨਾਨੀਆਂ ਉੱਥੇ ਗਈਆਂ ਨੇ।
ਅਡਾਨੀਆਂ ਦੇ ਖਿਲਾਫ ਹੈ, ਵੱਡੇ ਕਾਰੋਬਾਰੀ ਜਿਹੜੇ ਆ ਕਾਰਪੋਰੇਟ ਘਰਾਣੇ, ਉਹਨਾਂ ਦੇ ਖਿਲਾਫ ਹੈ। ਕਿਉਂ? ਤਾਂ ਕਿ ਛੋਟੇ ਕਾਰੋਬਾਰੀ ਬਚ ਸਕਣ, ਛੋਟੇ ਦੁਕਾਨਦਾਰ ਜਿਹੜੇ ਬਚ ਸਕਣ। ਤੇ ਜੇ ਇਹਦਾ ਮੁਕਾਬਲਾ ਨਾ ਕੀਤਾ ਤਾਂ ਸੁੱਤਿਆਂ ਪਿਆਂ ਤੋਂ ਗੱਡੀ ਲੰਘ ਜਾਊਗੀ ਔਰ ਥੱਲੇ ਮਿੱਧੇ ਜਾਵਾਂਗੇ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਜਿਹੜੀਆਂ ਦੁਕਾਨਾਂ ਤੋਂ ਬਾਹਰ ਆ ਕੇ ਨਾਰੇ ਲਾਓ ਸਾਡੇ ਨਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।